ਮੱਚੂ ਮੱਚੂ ਕਰਦੇ ਰਹਿੰਦੇ ਨੇ, ਐ ਨਹੀਂ ਵੀ ਕੋਈ ਕੰਮ ਕਰ ਲਈਏ, ਸਾਰਾ ਦਿਨ ਮੇਰੇ ਤੇ ਹੀ ਲੱਗਦੇ ਰਹਿਣਾ। ਦੇਖਦੇ ਜੇ ਰੋਟੀ ਰੋਟੀ ਲਾਹੀ ਹੋਊ, ਰੋਟੀ ਰੋਟੀ ਖਾ ਕੇ ਫੇਰ ਚੱਲਦੇ ਆ ਸੱਥਾਂ 'ਚ। ਉਹ ਤਾਂ ਮੈਨੂੰ ਡੀਕਦੇ ਹੋਣੇ, ਮੇਰੇ ਸਾਲੇ ਸੱਥਾਂ ਵਾਲਿਆਂ ਦਾ ਮੇਰੇ ਬਿਨਾਂ ਕਿਹੜਾ ਜੀ ਲੱਗਦਾ। ਲੈ ਦੇਖ, ਖੋਲਾ ਬੰਨ ਤਾਂ ਲਿਆ, ਐ ਨਹੀਂ ਵੀ ਇਹਨਾਂ ਨੂੰ ਨਵਾ ਦਈਏ ਹੈ। ਦੇਖ ਕਿਵੇਂ ਲਿਬੜੀਆਂ ਪਈਆਂ ਨੇ ਮੈਸਾਂ ਹੈ। ਜਦੋਂ ਅਸੀਂ ਰੱਖਦੇ ਸੀ ਦੇਖ ਲੈ, ਐ ਡੰਗਰਾਂ ਨੂੰ ਚਮਕਾ ਕੇ ਰੱਖਦੇ ਸੀਗੇ, ਜਮੀ ਡੱਕਾ ਤੋੜ ਕੇ ਰਾਜੀ, ਸਾਰਾ ਦਿਨ ਬੈਠੀ ਰਹੂ ਲਾ ਕੇ ਸੁਰਖੀ ਬਿੰਦੀ। ਇਹ ਘਰੇ ਦਿਖਦਾ ਤਾਂ ਹੈ ਨਹੀਂ, ਨਾ ਤਾਂ ਬੱਬੂ ਦਿਖਦਾ ਨਾ ਕੁੜੀ ਜੀ ਦਿਖਦੀ ਆ, ਪਤਾ ਨਹੀਂ ਕਿੱਧਰ ਗਏ ਹੋਣੇ ਇਹ। ਉਹ ਭਾਈ ਘਰੇ ਹੀ ਹੋ ਤੁਸੀਂ? ਹਾਂ।
ਲੈ ਦੇਖ ਲੈ, ਉਹ ਆ ਗਿਆ, ਲੱਗ ਗਿਆ ਉਹ ਮਰਨੇ ਦੇ ਖੁੱਡੇ ਨੂੰ ਸੇਕ। ਹੁਣ ਹੁਣ ਇਹ ਆ ਕੇ ਨਾਲ ਭਾਲੂ, ਡੱਕਾ ਤੋੜਨਾ ਨਹੀਂ ਹੈਗਾ, ਕਹੂਗਾ ਰੋਟੀਆਂ ਮੈਨੂੰ ਪਰੌਂਠੇ ਬਣਾ ਕੇ ਦੇ ਦੇ। ਹਾਏ, ਅੱਗ ਲਾਉਣਾ ਹੀਟਰ ਨਹੀਂ ਚੱਲਦਾ। ਹਾਂਜੀ, ਆਸੇ ਭਾਜੀ, ਆ ਜਾਓ ਉਰੀ।
ਉਹ ਮੈਂ ਤਾਂ ਭਾਈ ਐਂ ਕਹਿੰਦਾ ਸੀਗਾ ਵੀ ਰੋਟੀ ਬਣਾ ਲਈ?
ਹਾਂਜੀ। ਕਿਉਂ, ਮੈਂ ਵਿਹਲੀ ਆ ਤੁਹਾਡੇ ਵਾਸਤੇ ਪੂੜੇ ਬਣਾਉਣ ਨੂੰ?
ਉਹ ਫਿਰ ਤੂੰ ਹੀ ਬਣਾਵੇਂਗੀ ਰੋਟੀ, ਹੁਣ ਅਸੀਂ ਬਣਾਈਏ ਰੋਟੀ?
ਨਾ ਮੈਨੂੰ ਐ ਦੱਸ ਬੇ, ਮੈਂ ਸਾਰਾ ਦਿਨ ਵਿਹਲੀ ਉਰੇ, ਸਾਰੇ ਸਿਆਪੇ ਮੇਰੇ ਗਲ ਲਾ ਕੇ ਤੂੰ ਸੱਥਾਂ 'ਚ ਨਿਕਲ ਜਾਣਾ, ਪਰ ਤੁਹਾਡੇ ਵਾਲਾ ਖੇਤ ਨਿਕਲ ਜਾਣਾ, ਸਾਰੇ ਕੰਮ ਮੇਰੇ ਸਿਰ ਤੇ ਨੇ।
ਓਏ ਉਹ ਖੇਤ ਕੰਮ ਜਾਂਦਾ, ਕੋਈ ਚੌੜ ਨੂੰ ਨਹੀਂ ਜਾਂਦਾ। ਮ-
ਬੇ ਉਹ ਤਾਂ ਮੈਨੂੰ ਵੀ ਪਤਾ ਵੀ ਕੰਮ ਜਾਂਦਾ, ਇਹੀ ਤਾਂ ਰੋਣੇ ਨੇ ਵੀ ਤੂੰ ਨਹੀਂ ਕੁਛ ਕਰਦਾ।
ਉਹ ਫਿਰ ਮੈਂ ਤਾਂ ਪਤਾ ਕੀ ਆ, ਸਿਆਣਾ ਬੰਦਾ ਸੱਥ ਦੇ ਵਿੱਚ ਬਹਿ ਕੇ ਕੋਈ ਪਿੰਡ ਦੇ ਭੇਤ ਸੇਤ ਲੈਣਾ ਪੈਂਦਾ, ਤਾਂ ਕਰਕੇ ਹੈ।
ਮੈਨੂੰ ਐ ਦੱਸ, ਕਿਹੜੀ ਵੋਟਾਂ 'ਚ ਸਰਪੰਚ ਬਣਿਆ ਤੂੰ, ਐ ਦੱਸੀ ਐ?
ਉਹ ਤੂੰ ਦੇਖਦੀ ਤਾਂ ਜਾ, ਪਿੰਡ ਵਾਲੇ ਸਾਰੇ ਕਹਿੰਦੇ ਨੇ ਵੀ ਐਤਕੀ ਬੋਦੇ ਨੂੰ ਸਰਪੰਚ ਬਣਾਵਾਂਗੇ। ਸਰਪੰਚ ਬਣ ਕੇ ਦਿਖਾਊਂਗਾ ਤੈਨੂੰ ਭਾਈ, ਦੇਖਦੀ ਜਾ।
ਫੁਕਰੀਆਂ ਨਾ ਮਾਰਿਆ ਕਰ, ਨਾਲੇ ਆਹ ਜੋਗੀਆਂ ਵਾਂਗੂ ਡੋਲੂ ਚੱਕ ਲੈਣਾ, ਇਹਨੂੰ ਰੱਖ ਦਿਆ ਕਰ ਕਿਤੇ ਨੀ, ਇਹਦੇ ਵਿੱਚੋਂ ਮੋਹਰਾਂ ਕੱਢਦੀ ਮੈਂ।
ਹਾਂ। ਓਏ ਡੋਲੂ, ਇਹ ਉਹੀ ਲੱਗਦਾ ਤੈਨੂੰ ਡੋਲੂ, ਮੇਰੀ ਜਾਨ ਤੋਂ ਪਿਆਰਾ ਡੋਲੂ ਆ, ਇਹਨੂੰ ਹੱਥ ਨਾ ਲਾ ਦੀਂ ਕਿਤੇ।
ਤਾਂ ਮੈਨੂੰ ਐ ਦੱਸ ਵੀ ਕਿਹੜੀ ਰੰਨ ਨੇ ਦਿੱਤਾ ਮਰਨਿਆ ਇਹ?
ਕਿਸੇ ਨੇ ਦਿੱਤਾ ਦਿੱਤਾ ਉਹੀ ਮਰ ਜਨੇ ਭਾਈ। ਤੂੰ ਰੋਟੀਆਂ ਲਾ ਦੇ ਚਾਰ, ਖਾ ਕੇ ਮੈਂ ਜਾਵਾਂ।
ਕਿੱਥੇ ਨਿਕਲਦਾ?
ਆ ਖੇਤ ਜਾਊਂਗਾ ਫਿਰ।
ਉਹ ਰੋਟੀ ਫੜਾਇਆ ਉਹਦੀ, ਤੜਕੇ ਦਾ ਗਿਆ ਉਹ, ਕਹਿੰਦਾ ਮੈਨੂੰ ਕਹਿੰਦਾ ਭੁੱਖ ਲੱਗੀ ਹੋਊਗੀ। ਉਹ ਬੰਦਾ ਨਹੀਂ ਹੈਗਾ, ਕੰਮ ਨਹੀਂ ਕਰਦਾ ਉਹ।
ਪਹਿਲਾਂ ਮੈਂ ਤਾਂ ਤੁਰਸਾਂ, ਪਹਿਲਾਂ ਉਹਨੂੰ ਤਰਸਾ ਗਿਆ ਵਾਂ।
ਨਾ ਤੂੰ ਪਹਿਲਾਂ, ਤੈਨੂੰ ਲੈ ਦੀ ਭੁੱਖ ਲੱਗੀ, ਉਹ ਤਾਂ ਕੰਮ ਕਰਦਾ ਖੇਤ।
ਚੱਲ ਪਾ ਦੇ ਫਿਰ ਰੋਟੀ, ਫੜਾਇਆ ਉਹਨੂੰ।
ਹਾਂ, ਨਹੀਂ ਚੱਲਦਾ ਤੇਰਾ ਬਾਪ ਹੀਟਰ।
ਲੈ ਪਰਾਂ ਹਟ, ਮੈਂ ਸਮਾਰਦਾ ਇਹਨੂੰ।
ਆਹੋ, ਨਾਲੇ ਮੇਰੀ ਗੱਲ ਸੁਣ ਲੈ ਵੀ, ਉਹ ਉਹਨਾਂ ਦੀ ਬਹੂ ਲਾਂਭਾ ਦੇ ਕੇ ਗਈ ਆ ਮਰਨੇ।
ਓਏ ਕਾਹਦਾ ਨੰਬਰ ਹੈਗੀ ਉਹ ਭਾਈ?
ਤੂੰ ਉਹਨਾਂ ਨੂੰ ਬਾੜੇ 'ਚ ਛੇੜਦਾ ਹੋਵੇਂਗਾ।
ਓਏ ਨਾ ਨਾ, ਮੈਂ ਤਾਂ ਨਾ ਪਾਥੀਆਂ ਚੱਕਦੀਆਂ ਤੀਆਂ, ਮਹਾ ਭਾਈ ਦੇਖ ਕੇ ਚੱਕੋ, ਸੱਪ ਸੁੱਪ ਨਿਕਲਿਆ ਹੁੰਦਾ।
ਨਾ ਤੂੰ ਉਹਨਾਂ ਦਾ ਠੇਕਾ ਲਿਆ ਹੋਇਆ ਮਰਨਿਆ?
ਉਹ ਲੈ, ਜੇ ਕਿਸੇ ਦਾ ਭਲਾ ਕਰੋ ਤਾਂ ਵੀ ਔਖਾ, ਜੇ ਕਿਸੇ ਦਾ ਭਲਾ ਨਾ ਕਰੋ ਤਾਂ ਵੀ ਔਖਾ ਭਾਈ। ਇਹ ਤਾਂ ਉਹੀ ਮੂੰਹ ਚੱਕ ਕੇ ਬਸ ਗੱਲਾਂ ਕਰਦੀਆਂ ਰਹਿਣੀਆਂ ਨੇ ਇੱਕ ਦੂਜੇ।
ਬੇ ਤੂੰ ਆਪਦਾ ਭਲਾ ਸੋਚ ਲੈ, ਮੈਂ ਨਹੀਂ ਛਡਾਉਣਾ ਜੇ ਕਿਸੇ ਤੀਵੀਂ ਨੇ ਫੜ ਕੇ ਉੱਥੇ ਬਾੜੇ 'ਚ ਢਾਹ ਲਿਆ, ਸੁਣ ਗਿਆ ਤੈਨੂੰ?
ਲੈ ਢਾਹ ਲੈਣਗੀਆਂ ਨਹੀਂ, ਉੱਪਰ ਤੱਕ ਪਹੁੰਚ ਹੈ ਮੇਰੇ ਉੱਪਰ ਤੱਕ।
ਆਹੋ, ਮੰਤਰੀ ਤਾਂ ਤੈਨੂੰ ਹੀ ਉਡੀਕਦਾ ਸੀ, ਸਮਾਰ ਦੇ ਇਹਨੂੰ।
ਆਹੋ।